ਅੱਜ ਦੀ ਇਹ ਵੀਡੀਓ ਇਤਿਹਾਸਕ ਜਾਣਕਾਰੀ ਤੁਸੀਂ ਜਾਣ ਕੇ ਨਾ ਤੁਹਾਡਾ ਪੰਜਾਬੀ ਉਹ ਸੀਨਾ ਜਿਹੜਾ ਉਹ ਗੱਜ ਨਾਲ ਚੌੜਾ ਹੋ ਜਾਊਗਾ, ਤੁਹਾਨੂੰ ਆਪਣੇ ਵੱਡ ਵਡੇਰਿਆਂ ਤੇ ਮਾਣ ਹੋਣ ਲੱਗੂਗਾ, ਤੁਸੀਂ ਆਪਣੇ ਆਪ ਨੂੰ ਇੱਕ ਫਖਰ ਮਹਿਸੂਸ ਕਰੋਗੇ ਵੀ ਯਾਰ ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਦੁਨੀਆ ਤੇ ਐਸੀਆਂ ਜਿੱਤਾਂ ਪ੍ਰਾਪਤ ਕੀਤੀਆਂ ਕਿ ਪੂਰੀ ਦੁਨੀਆ ਦੇ ਵਿੱਚ ਸਾਡੀ ਗੱਲ ਚੱਲਦੀ ਆ। ਤੇ ਕੱਲਾ ਕੱਲਾ ਪੰਜਾਬੀ ਜਿੱਥੇ ਕਿਤੇ ਵੀ ਬੈਠੇ ਇਸ ਵੀਡੀਓ ਨੂੰ ਅੰਤ ਤੱਕ ਦੇਖ ਲਿਓ ਜੋ, ਤੇ ਦੇਖਣ ਤੋਂ ਬਾਅਦ ਮੈਂ ਤੁਹਾਡੇ ਨਾਲ ਇੱਕ ਗੱਲ ਦਾ ਦਾਅਵਾ ਕਰਦਾ ਦਾਅਵਾ ਕਰਦਾ ਵੀ ਤੁਸੀਂ ਫਖਰ ਮਹਿਸੂਸ ਜ਼ਰੂਰ ਕਰੋਗੇ। ਇਹ ਗੱਲ ਪਤਾ ਕਿੱਥੋਂ ਸ਼ੁਰੂ ਹੁੰਦੀ ਹੈ? ਸ਼ੁਰੂ ਆਪਾਂ ਹੁਣ ਤੋਂ ਪਿਛਾਂਹ ਵੱਲ ਨੂੰ ਚੱਲਾਂਗੇ ਵੀ ਦੋ ਹਜ਼ਾਰ ਚੌਦਾਂ ਦੇ ਵਿੱਚ ਦੋ ਹਜ਼ਾਰ ਚੌਦਾਂ ਦੇ ਵਿੱਚ ਨਾ ਆਸਟ੍ਰੇਲੀਆ ਦੇ ਵਿੱਚ ਇੱਕ ਮੈਗਜ਼ੀਨ ਛਪਦਾ ਹੈਗਾ। ਦੋ ਹਜ਼ਾਰ ਚੌਦਾਂ ਦੇ ਵਿੱਚ Billionaire of the Australia magazine ਦੇ ਵਿੱਚ ਇਹ ਗੱਲ ਚੱਲੀ ਕਿ ਦੁਨੀਆ ਦੇ ਸਭ ਤੋਂ ਤਗੜੇ ਦਸ ਮਹਾਨ ਯੋਧੇ ਕਿਹੜੇ ਆ, ਤੇ ਉਹਨਾਂ ਯੋਧਿਆਂ ਦਾ ਜ਼ਿਕਰ ਕੀਤਾ ਗਿਆ ਦਾ ਬਿਲੀਨੀਅਰ ਆਫ ਆਸਟ੍ਰੇਲੀਆ ਮੈਗਜ਼ੀਨ ਦੇ ਵਿੱਚ। ਤੇ ਉਹਦੇ ਵਿੱਚ ਜਿਹੜਾ ਪਹਿਲੇ ਨੰਬਰ ਦਾ ਯੋਧਾ ਐਲਾਨਿਆ ਗਿਆ, ਜਿਹਨੂੰ ਸਭ ਤੋਂ ਤਕੜਾ ਕਮਾਂਡਰ ਮੰਨਿਆ ਗਿਆ, ਜਿਹਨੂੰ ਸਭ ਤੋਂ ਤਕੜਾ ਜਰਨੈਲ ਮੰਨਿਆ ਗਿਆ, ਤੇ ਉਹ ਪਤਾ ਕੌਣ ਸੀ? ਉਹ ਕੋਈ ਚੰਦਰਗੁਪਤ ਮੌਰੀਆ ਨਹੀਂ ਹੈਗਾ ਸੀ, ਨਾ ਕੋਈ ਉਹ ਅਕਬਰ ਸੀ, ਨਾ ਕੋਈ ਦੁਨੀਆ ਦਾ ਹੋਰ ਯੋਧਾ ਸੀ। ਉਹ ਸੀਗਾ ਤੁਹਾਡਾ ਆਪਣਾ ਬਾਬਾ, ਤੁਹਾਡਾ ਆਪਣਾ ਯੋਧਾ ਸਰਦਾਰ ਹਰੀ ਸਿੰਘ ਨਲਵਾ। ਸਰਦਾਰ ਹਰੀ ਸਿੰਘ ਨਲੂਏ ਨੂੰ ਇਹ ਖਿਤਾਬ ਦਿੱਤਾ ਗਿਆ ਉਸ ਦੇ ਬਿਲੀਨੀਅਰ ਆਫ ਆਸਟ੍ਰੇਲੀਆ ਮੈਗਜ਼ੀਨ ਵੱਲੋਂ ਕਿ ਦੁਨੀਆ ਦੇ ਟੌਪ ਦਸ ਯੋਧਿਆਂ ਦੀ ਜੇ ਅਸੀਂ ਗੱਲ ਕਰੀਏ ਨਾ, ਤੇ ਉਹਨਾਂ ਦੇ ਵਿੱਚੋਂ ਨੰਬਰ ਇੱਕ ਜਿਹੜਾ ਜਰਨੈਲ ਆ, ਨੰਬਰ ਇੱਕ ਕਮਾਂਡਰ ਆ ਦੁਨੀਆ ਦਾ, ਉਹ ਸਰਦਾਰ ਹਰੀ ਸਿੰਘ ਨਲੂਆ। ਤੋਂ ਪਹਿਲਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਭਾਰਤ ਸਰਕਾਰ ਨੇ ਭਾਰਤ ਸਰਕਾਰ ਨੇ ਡਾਕ ਟਿਕਟ ਜਾਰੀ ਕੀਤੀ ਸਰਦਾਰ ਹਰੀ ਸਿੰਘ ਨਲੂਆ ਦੇ ਨਾਮ ਤੇ।
ਹੁਣ ਗੱਲ ਇਹ ਹੈਗੀ ਹੈ
ਕਿ ਹਰੀ ਸਿੰਘ ਨਲੂਏ ਦਾ ਨਾਮ ਹੀ ਕਿਉਂ ਉਸ ਮੈਗਜ਼ੀਨ ਦੇ ਵਿੱਚ ਛਪਦਾ, ਇਹਦੇ ਪਿੱਛੇ ਬਹੁਤ ਵੱਡਾ ਰੀਜ਼ਨ ਹੈਗਾ। ਉਹ ਕਾਰਨ ਇਹ ਸੀ ਕਿ ਉਹਨੇ ਦੁਨੀਆ ਦੇ ਐਸੇ ਐਸੀ ਕੌਮ ਨੂੰ ਹਰਾਇਆ ਜਿਹਨੂੰ ਅੱਜ ਤੱਕ ਕਦੇ ਕੋਈ ਹਰਾ ਹੀ ਨਹੀਂ ਸਕਿਆ। ਯੂ ਐਸ ਐਸ ਆਰ ਜਿੱਤ ਨਹੀਂ ਸਕੀ ਉਹਨਾਂ ਨੂੰ, ਤੇ ਫਿਰ ਉਸ ਤੋਂ ਬਾਅਦ ਅਮਰੀਕਾ, ਜਿਹਨੂੰ ਦੁਨੀਆ ਦਾ ਆਪਾਂ ਸਰਪੰਚ ਦੇਸ਼ ਆਖ ਦਿੰਦੇ ਆ ਨਾ, ਉਹਨਾਂ ਤੋਂ ਵੀ ਉਹਨਾਂ ਤੇ ਕਾਬਜ਼ ਨਹੀਂ ਹੋਇਆ ਗਿਆ। ਬੜੇ ਸਾਲ ਧੱਕੇ ਖਾ ਕੇ ਤੇ ਅਖੀਰ ਨੂੰ ਅੱਕ ਥੱਕ ਕੇ, ਜਿਵੇਂ ਆਪਾਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਹੀ ਆ ਕਿ ਅਮਰੀਕੀ ਫੌਜਾਂ ਜਿਹੜੀਆਂ ਉਹਨਾਂ ਨੇ ਵਾਪਸ ਮੰਗਾ ਲਈਆਂ ਅਮਰੀਕਾ ਦੇ ਰਾਸ਼ਟਰਪਤੀ ਨੇ ਵੀ ਸਾਡੇ ਵੀ ਹੱਥ ਖੜੇ, ਅਸੀਂ ਇਹਨਾਂ ਤੇ ਕੰਟਰੋਲ ਨਹੀਂ ਕਰ ਸਕਦੇ, ਤੇ ਉਹਨਾਂ ਨੂੰ ਸਰਦਾਰ ਹਰੀ ਸਿੰਘ ਨਲੂਏ ਨੇ ਹਰਾਇਆ ਸੀ। ਤੇ ਔਰ ਇੱਕੋ ਇੱਕ ਜਰਨੈਲ ਹੋਇਆ ਜਿਹਨੇ ਅਫਗਾਨੀਆਂ ਨੂੰ ਹਰਾਇਆ। ਅੱਜ ਤੱਕ ਨਹੀਂ ਕੋਈ ਇਸ ਦੁਨੀਆ ਤੇ ਜਰਨੈਲ ਯੋਧਾ ਪੈਦਾ ਨਹੀਂ ਹੋ ਸਕਿਆ ਜਿਹਨੇ ਅਫਗਾਨੀਆਂ ਨੂੰ ਹਰਾਇਆ ਹੋਵੇ, ਤੇ ਕੋਈ ਇੱਕ ਵਾਰੀ ਨਹੀਂ ਹਰਾਇਆ ਸੀ, ਵੀਹ ਵਾਰ ਕਿਹਾ ਜਾਂਦਾ ਕਿ ਵੀਹ ਵਾਰ ਸਰਦਾਰ ਹਰੀ ਸਿੰਘ ਨਲੂਏ ਨੇ ਅਫਗਾਨੀਆਂ ਨੂੰ
ਅਫਗਾਨੀਆਂ ਨੂੰ ਵੀਹ ਵਾਰ ਬੁਰੀ ਤਰ੍ਹਾਂ ਨਾਲ ਹਰਾਇਆ।
ਹੁਣ ਆਜੋ ਆਪਾਂ ਨਾ ਇਤਿਹਾਸ ਨੂੰ ਪੂਰਾ ਜਾਣਦੇ ਹਾਂ ਬਾਬੇ ਸਰਦਾਰ ਹਰੀ ਸਿੰਘ ਨਲੂਏ ਦੇ ਬਾਰੇ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਹੱਥ ਜੋੜ ਕੇ ਇੱਕ ਬੇਨਤੀ ਕਰਦਾ ਕਿ ਵੀਡੀਓ ਹੈ ਜਿਹੜੀ ਇਤਿਹਾਸਕ ਪੱਖ ਦੀ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ, ਤੇ ਇਤਿਹਾਸਕ ਪੱਖ ਨੂੰ ਘੋਖਦਿਆਂ, ਇਹਦੀ ਜਾਣਕਾਰੀ ਦਿੰਦਿਆਂ ਬਹੁਤ ਸਾਰੀਆਂ ਤਰੁੱਟੀਆਂ ਰਹਿ ਜਾਣਗੀਆਂ, ਬੜੀਆਂ ਭੁੱਲਾਂ ਹੋ ਜਾਣਗੀਆਂ, ਤੇ ਅਣਜਾਣ ਅਣਜਾਣ ਛੋਟਾ ਵੀਰ ਸਮਝ ਕੇ ਮਾਫ ਕਰ ਦਿਓ ਜੋ। ਤੇ ਹੁਣ ਆਪਾਂ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸ਼ੁਰੂਆਤ ਕਰਦੇ ਹਾਂ ਸਰਦਾਰ ਹਰੀ ਸਿੰਘ ਨਲੂਆ ਦੇ ਜਨਮ ਤੋਂ ਲੈ ਕੇ ਕਿ ਉਸ ਬੱਬਰ ਸ਼ੇਰ ਦਾ ਜਨਮ ਕਿੱਥੇ ਹੋਇਆ। ਸਰਦਾਰ ਹਰੀ ਸਿੰਘ ਨਲੂਏ ਦਾ ਜਨਮ ਉੱਨੀ ਸੌ ਇਕਹੱਤਰ ਦੇ ਵਿੱਚ ਗੁੱਜਰਾਂਵਾਲਾ ਵਿਖੇ, ਅੱਜ ਕੱਲ੍ਹ ਜਿਵੇਂ ਪਾਕਿਸਤਾਨ ਦੇ ਵਿੱਚ ਰਹਿ ਗਿਆ ਗੁੱਜਰਾਂਵਾਲਾ, ਉੱਥੋਂ ਦਾ ਜਨਮ ਹੈ। ਪਿਤਾ ਸਰਦਾਰ ਗੁਰਦਿਆਲ ਸਿੰਘ ਦੇ ਘਰ ਤੇ ਮਾਤਾ ਧਰਮ ਕੌਰ ਦੀ ਕੁੱਖੋਂ ਹੋਇਆ ਸੀ। ਤੇ ਕਿਹਾ ਜਾਂਦਾ ਹੈ ਕਿ ਸਰਦਾਰ ਹਰੀ ਸਿੰਘ ਨਲੂਏ ਦੇ ਪਿਤਾ ਜੀ ਦੀ ਮੌਤ ਜਦੋਂ ਹੋਈ ਆ ਤੇ ਉਦੋਂ ਸਰਦਾਰ ਹਰੀ ਸਿੰਘ ਨਲੂਏ ਦਾ ਜਿਹੜੀ ਉਮਰ ਆ ਤੇ ਉਹ ਸਿਰਫ ਸੱਤ ਸਾਲਾਂ ਦੀ ਸੀਗੀ, ਜਦੋਂ ਸਰਦਾਰ ਹਰੀ ਸਿੰਘ ਨਲੂਆ ਦੇ ਪਿਤਾ ਦੀ ਮੌਤ ਹੋ ਜ਼ਮੀਨੀ ਵਿਵਾਦ ਦੇ ਕਰਕੇ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਣ ਲਈ ਸਰਦਾਰ ਹਰੀ ਸਿੰਘ ਨਲੂਆ ਪਹਿਲੀ ਵਾਰੀ ਜਦੋਂ ਆਇਆ ਨਾ, ਤੇ ਕਿਹਾ ਜਾਂਦਾ ਵੀ ਉੱਥੇ ਕੋਈ ਬਹੁਤ ਵੱਡਾ ਤਕੜਾ ਪਹਿਲਵਾਨ ਆਇਆ ਹੋਇਆ ਸੀ ਤੇ ਉਹਨੂੰ ਮਹਾਰਾਜਾ ਰਣਜੀਤ ਸਿੰਘ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਸੀ।
ਕੋਈ ਆਪਸੀ ਘਰੇਲੂ
ਤੇ ਜਦੋਂ ਉਸ ਸਨਮਾਨ ਵੱਲ ਸਰਦਾਰ ਹਰੀ ਸਿੰਘ ਨਲੂਆ ਨੇ ਦੇਖਿਆ ਤੇ ਉਹਨਾਂ ਨੇ ਕਹਿੰਦੇ ਵੀ ਇਹ ਇਤਿਹਾਸਕਾਰ ਲਿਖਦੇ ਆ ਕਿ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਕਿ ਤੁਸੀਂ ਇਹ ਜਿਹੜੇ ਪਹਿਲਵਾਨ ਨੂੰ ਵੀ ਇੰਨਾ ਕੁਝ ਦੇ ਰਹੇ ਹੋ, ਇਹਨੂੰ ਤਾਂ ਮੈਂ ਹਰਾ ਦੇਵਾਂ। ਤੇ ਫਿਰ ਉਸ ਤੋਂ ਬਾਅਦ ਇਉਂ ਹੋਇਆ ਕਿ ਰਾਜਾ ਜੀ ਨੇ ਉਹਨੂੰ ਸਰਦਾਰ ਹਰੀ ਸਿੰਘ ਨਲੂਆ ਨੂੰ ਉਹਦੇ ਨਾਲ ਕੁਸ਼ਤੀ ਕਰਨ ਦੀ ਇਜਾਜ਼ਤ ਸੀ ਜਿਹੜੀ ਦੇ ਦਿੱਤੀ। ਤੇ ਫਿਰ ਸਰਦਾਰ ਹਰੀ ਸਿੰਘ ਨਲੂਆ ਨੇ ਉਹਨੂੰ ਜਿਹੜਾ ਉਹ ਕੁਸ਼ਤੀ ਦੇ ਦੰਗਲ ਦੇ ਵਿੱਚ ਉਸ ਪਹਿਲਵਾਨ ਨੂੰ ਬੁਰੀ ਤਰ੍ਹਾਂ ਨਾਲ ਹਰਾ ਦਿੱਤਾ। ਤੇ ਉਸ ਤੋਂ ਬਾਅਦ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਆਪਦੇ ਪਰਸਨਲ, ਜਿਵੇਂ ਆਪਾਂ ਕਹਿ ਦਈਏ ਬਾਡੀਗਾਰਡ ਕਹਿ ਦਈਏ ਜਾਂ ਅੰਗ ਰੱਖਿਅਕ ਵਜੋਂ, ਤੇ ਸਰਦਾਰ ਹਰੀ ਸਿੰਘ ਨਲੂਆ ਨੂੰ ਆਪਦੇ ਅੰਗ ਰੱਖਿਅਕਾਂ ਵਜੋਂ ਸ਼ਾਮਲ ਕਰ ਲਿਆ। ਤੇ ਉਸ ਤੋਂ ਬਾਅਦ ਫਿਰ ਹਰੀ ਸਿੰਘ ਨਲੂਆ ਦੀ ਚੜ੍ਹਤ ਦਾ ਜਿਹੜਾ ਦੌਰ ਆ ਉਹ ਸ਼ੁਰੂ ਹੁੰਦਾ। ਤੇ ਉਹਨੇ ਫਿਰ ਜ਼ਿਆਦਾਤਰ ਜਿਹੜਾ ਸਰਦਾਰ ਹਰੀ ਸਿੰਘ ਨਲੂਆ ਦੀ ਜਿਹੜੀ ਭੂਮਿਕਾ ਰਹੀ ਉਹ ਜੰਗਾਂ ਯੁੱਧਾਂ ਦੇ ਦੌਰਾਨ ਹੀ ਰਹੀ ਆ। ਤੇ ਉਹਨਾਂ ਨੇ ਕਸੂਰ, ਅਟਕ, ਮੁਲਤਾਨ, ਪਿਸ਼ਾਵਰ ਤੇ ਇਹ ਸਾਰਾ ਕੁਝ ਜਿੱਤਦੇ ਜਿੱਤਦੇ ਤੇ ਅੰਤ ਨੂੰ ਉਸ ਖੈਬਰ ਦਰੇ ਉਸ ਖੈਬਰ ਦਰੇ ਤੋਂ ਜਾ ਕੇ ਅਫਗਾਨੀਆਂ ਨੂੰ ਠੱਲ ਪਾਤੀ, ਜਿੱਥੋਂ ਕਿਸੇ ਸਮੇਂ ਮਹਿਮੂਦ ਗਜ਼ਨਵੀ ਵਰਗੇ ਹਮਲਾਵਰ ਭਾਰਤ ਵਿੱਚ ਦਾਖਲ ਹੁੰਦੇ ਸੀ। ਇਹ ਗੱਲ ਯਾਦ ਰੱਖਿਓ ਜੋ, ਜੇ ਕਿਤੇ ਸਰਦਾਰ ਹਰੀ ਸਿੰਘ ਨਲੂਆ ਨਾ ਹੁੰਦਾ ਤੇ ਅੱਜ ਦੁਨੀਆ ਦਾ ਨਕਸ਼ਾ ਹੋਰ ਹੋਣਾ ਸੀਗਾ। ਉਹ ਕਿਉਂ ਹੋਣਾ ਸੀ? ਕਿਉਂਕਿ ਇਹ ਜਿਹੜਾ ਪਿਸ਼ਾਵਰ ਤੇ ਜਿਹੜਾ ਏਰੀਆ ਅੱਜ ਪਾਕਿਸਤਾਨ ਦੇ ਵਿੱਚ ਪੈਂਦਾ, ਸ਼ਾਇਦ ਇੱਥੋਂ ਤੱਕ ਜਿਹੜੀ ਸਰਹੱਦ ਆ ਉਹ ਅਫਗਾਨਿਸਤਾਨ ਦੀ ਹੋਣੀ ਸੀਗੀ।
ਖੈਬਰ ਦਰੇ ਦੇ ਜਮਾਂ ਨੇੜ ਬਿਲਕੁਲ ਕੋਲ ਜਮਰੂਦ ਦੇ ਕਿਲ੍ਹੇ ਨੂੰ ਹੱਕ ਆਪਦੇ ਹੱਕ ਵਿੱਚ ਕਰਕੇ, ਉਹਦੇ ਤੇ ਕਬਜ਼ਾ ਕਰਕੇ ਸਰਦਾਰ ਹਰੀ ਸਿੰਘ ਨਲੂਏ ਨੇ ਅਫਗਾਨੀਆਂ ਦੇ ਸਾਰੇ ਰਾਹ ਬੰਦ ਕਰ ਦਿੱਤੇ। ਤੇ ਦੋਸਤ ਮੁਹੰਮਦ ਖਾਨ, ਜਿਹੜਾ ਕਿ ਉਸ ਸਮੇਂ ਅਫਗਾਨ ਦਾ ਸ਼ਾਸਕ ਸੀ, ਤੇ ਉਹ ਇਹ ਗੱਲ ਜਾਣਦਾ ਸੀ ਬੜੀ ਚੰਗੀ ਤਰ੍ਹਾਂ ਨਾਲ ਕਿ ਜੇ ਇੱਥੋਂ ਅਗਾਂਹ ਵੱਲ ਨੂੰ ਸਰਦਾਰ ਹਰੀ ਸਿੰਘ ਨਲੂਆ ਵੱਧ ਆਇਆ ਨਾ, ਤੇ ਇੱਥੇ ਬਹੁਤ ਵੱਡਾ ਸਾਡਾ ਨੁਕਸਾਨ ਹੋ ਜਾਣਾ, ਕਿਉਂਕਿ ਫਿਰ ਜਲਾਲਾਬਾਦ ਤੋਂ ਹੁੰਦੇ ਹੋਏ ਨੇ ਸਿੱਧਾ ਉਹਨੇ ਅਫਗਾਨਿਸਤਾਨ ਦੀ ਰਾਜਧਾਨੀ ਕਾਬਲ ਵੱਲ ਨੂੰ ਕੂਚ ਕਰਨਾ ਸੀ। ਇਹ ਸੀਗੇ ਸਰਦਾਰ ਹਰੀ ਸਿੰਘ ਨਲੂਏ ਦੇ ਇਰਾਦੇ, ਤੇ ਪਰ ਪ੍ਰਮਾਤਮਾ ਨੂੰ ਉਹ ਸਮੇਂ ਨੂੰ ਕੁਝ ਹੋਰ ਮਨਜ਼ੂਰ ਸੀਗਾ। ਹੋਇਆ ਇਉਂ ਵੀ ਅਠਾਰਾਂ ਸੌ ਸੈਂਤੀ ਦੇ ਵਿੱਚ ਨਾ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਪੋਤੇ ਨੌ ਨਿਹਾਲ ਸਿੰਘ ਦਾ ਤੇ ਉਹਦਾ ਵਿਆਹ ਰੱਖਿਆ, ਤੇ ਵਿਆਹ ਘੱਟ ਸੀ ਤੇ ਆਪਦਾ ਪ੍ਰਦਰਸ਼ਨ, ਆਪਦਾ ਸ਼ਕਤੀ ਪ੍ਰਦਰਸ਼ਨ ਜ਼ਿਆਦਾ ਸੀਗਾ।
ਤੇ ਉਸ ਸਮੇਂ ਫਿਰ ਪਤਾ ਕੀ ਹੋਇਆ?
ਤੇ ਮਹਾਰਾਜਾ ਰਣਜੀਤ ਸਿੰਘ ਨੇ ਕੀ ਕੀਤਾ ਕਿ ਸਾਰੇ ਨੇੜੇ ਨੇੜੇ ਦੇ ਰਾਜਿਆਂ ਨੂੰ ਸੱਦਾ ਭੇਜਿਆ ਉਸ ਵਿਆਹ ਲਈ, ਤੇ ਇੱਥੋਂ ਤੱਕ ਕਿ ਬਹੁਤ ਵੱਡੇ ਅੰਗਰੇਜ਼ ਅਫਸਰ ਨੂੰ ਵੀ ਇਸ ਵਿਆਹ ਦਾ ਨਿਯੌਤਾ ਭੇਜਿਆ ਗਿਆ ਕਿ ਇਸ ਵਿਆਹ ਦੇ ਵਿੱਚ ਆ ਕੇ ਸ਼ਾਮਲ ਹੋਣਾ ਤੁਸੀਂ। ਤੇ ਆਪਦਾ ਸ਼ਕਤੀ ਪ੍ਰਦਰਸ਼ਨ ਕਰਨ ਦੇ ਲਈ ਸਾਰੇ ਜਿੱਥੇ ਜਿੱਥੇ ਵੀ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਮੌਜੂਦ ਸਨ, ਉੱਥੋਂ ਫੌਜਾਂ ਨੂੰ ਲਾਹੌਰ ਦਰਬਾਰ ਦੇ ਵਿੱਚ ਬੁਲਾ ਲਿਆ ਗਿਆ ਵਾਪਸ, ਤੇ ਨਾਲ ਜਿੰਨਾ ਬਰੂਦ, ਜਿੰਨਾ ਤੋਪਖਾਨਾ, ਆਧੁਨਿਕ ਹਥਿਆਰ ਜਿੰਨੇ ਵੀ ਸੀਗੇ, ਉਹ ਸਾਰੇ ਦੇ ਸਾਰੇ ਲਾਹੌਰ ਦਰਬਾਰ ਦੇ ਵੱਲ ਨੂੰ ਬੁਲਾ ਲਏ ਗਏ। ਤੇ ਇੱਥੋਂ ਤੱਕ ਕਿ ਜਮਰੌਦ ਦੇ ਕਿਲ੍ਹੇ ਦੇ ਵਿੱਚ ਸਿਰਫ ਛੇ ਸੌ ਤੋਂ ਸੱਤ ਸੌ ਸਿਪਾਹੀ ਰਹਿ ਗਿਆ ਸੀ, ਇਹ ਇਤਿਹਾਸਕਾਰ ਲਿਖਦੇ ਆ। ਤੇ ਉਸ ਸਮੇਂ ਸਰਦਾਰ ਹਰੀ ਸਿੰਘ ਨਲੂਆ ਨੂੰ ਵੀ ਸੱਦਾ ਭੇਜਿਆ ਗਿਆ, ਤੇ ਸਰਦਾਰ ਹਰੀ ਸਿੰਘ ਨਲੂਆ ਸਰਦਾਰ ਹਰੀ ਸਿੰਘ ਨਲੂਆ ਸੁਮੇਰਗੜ੍ਹ ਦਾ ਕਿਲ੍ਹਾ ਹੈਗਾ ਪਿਸ਼ਾਵਰ ਦੇ ਵਿੱਚ, ਪਿਸ਼ਾਵਰ ਦੇ ਵਿੱਚ ਮੌਜੂਦ ਸਨ, ਤੇ ਉਹਨਾਂ ਕੋਲ ਦਸ ਕੁ ਹਜ਼ਾਰ ਦੇ ਕਰੀਬ ਜਿਹੜੀ ਫੌਜ ਸੀ, ਤੇ ਦਸ ਹਜ਼ਾਰ ਫੌਜ ਦੇ ਵਿੱਚੋਂ ਕੁਝ ਸਿਪਾਹੀਆਂ ਨੂੰ ਨਾਲ ਲੈ ਕੇ ਤੇ ਸਰਦਾਰ ਹਰੀ ਸਿੰਘ ਨਲੂਆ ਨੇ ਵੀ ਲਾਹੌਰ ਵੱਲ ਨੂੰ ਕੂਚ ਕਰਨਾ ਸੀ।
ਉਸ ਸਮੇਂ ਸਰ
ਪਰ ਹੋਇਆ ਇਉਂ ਕਿ ਅਚਾਨਕ ਸਰਦਾਰ ਹਰੀ ਸਿੰਘ ਨਲੂਆ ਜੀ ਬਹੁਤ ਜ਼ਿਆਦਾ ਬਿਮਾਰ ਹੋ ਗਏ, ਤੇ ਉਧਰੋਂ ਦੋਸਤ ਮੁਹੰਮਦ ਖਾਨ ਨੂੰ ਇਸ ਗੱਲ ਦੀ ਖਬਰ ਮਿਲ ਗਈ ਕਿ ਜਿੰਨੀਆਂ ਫੌਜਾਂ ਸਨ ਜਮਰੌਦ ਦੇ ਕਿਲ੍ਹੇ ਦੇ ਵਿੱਚੋਂ, ਤੇ ਉਹਨਾਂ ਨੂੰ ਵਾਪਸ ਲਾਹੌਰ ਵੱਲ ਬੁਲਾ ਲਿਆ ਗਿਆ, ਤੇ ਇੱਥੇ ਸਿਰਫ ਛੇ ਸੌ ਤੋਂ ਸੱਤ ਸੌ ਦੇ ਕਰੀਬ ਹੀ ਫੌਜ ਰਹਿ ਗਈ ਆ। ਤੇ ਉਹਨੇ ਕੀ ਕੀਤਾ, ਆਪਦੇ ਪੁੱਤਰਾਂ ਨੂੰ, ਚ ਪੰਜਾਂ ਪੁੱਤਰਾਂ ਨੂੰ ਆਪਦਿਆਂ ਨੂੰ ਚਾਲੀ ਤੋਂ ਪੰਜਾਹ ਹਜ਼ਾਰ ਸੈਨਿਕ ਦੇ ਕੇ ਤੇ ਜਮਰੌਦ ਦੇ ਕਿਲ੍ਹੇ ਵੱਲ ਨੂੰ ਕੂਚ ਕਰਨ ਲਈ ਕਿਹਾ, ਤੇ ਕਿਹਾ ਕਿ ਉਸ ਕਿਲ੍ਹੇ ਦੇ ਉੱਤੇ ਕਬਜ਼ਾ ਕਰਕੇ ਵਾਪਸ ਮੁੜਨਾ, ਉੱਥੇ ਆਪਣਾ ਝੰਡਾ ਲਹਿਰਾ ਦੇਣਾ। ਤੇ ਇਸ ਗੱਲ ਦੀ ਖਬਰ ਤੇ ਉਸ ਸਮੇਂ ਭਾਈ ਮਹਾਂ ਸਿੰਘ ਡਿਪਟੀ ਸੀਗਾ, ਹਰੀ ਸਿੰਘ ਨਲੂਆ ਜੀ ਦਾ ਡਿਪਟੀ ਸੀ ਭਾ- ਭਾਈ ਮਹਾਂ ਸਿੰਘ, ਤੇ ਉਸ ਨੇ ਚਿੱਠੀ ਲਿਖੀ ਸਰਦਾਰ ਹਰੀ ਸਿੰਘ ਨਲੂਆ ਨੂੰ ਕਿ ਇੱਥੇ ਜਿਹੜਾ ਮਾਹੌਲ ਆ ਉਹ ਬਹੁਤ ਜ਼ਿਆਦਾ ਖਰਾਬ ਹੁੰਦਾ ਜਾਂਦਾ, ਸਾਡੇ ਕੋਲ ਸਿਰਫ ਛੇ ਸੌ ਤੋਂ ਸੱਤ ਸੌ ਸਿਪਾਹੀ ਹਨ ਤੇ ਉਧਰੋਂ ਫੌਜਾਂ ਜਿਹੜੀਆਂ ਸਾਨੂੰ ਜਾਣਕਾਰੀ ਮਿਲੀ ਆ ਕਿ ਬਹੁਤ ਭਾਰੀ ਮਾਤਰਾ ਦੇ ਵਿੱਚ ਚੜ੍ਹ ਕੇ ਹਮਲਾ ਕਰਨ ਦੇ ਲਈ ਆ ਰਹੀਆਂ। ਤੇ ਸਰਦਾਰ ਹਰੀ ਸਿੰਘ ਨਲੂਏ ਨੇ ਲਾਹੌਰ ਦਰਬਾਰ ਜਾਣ ਦੀ ਬਜਾਏ ਤੇ ਉਧਰ ਨੂੰ ਕੂਚ ਕਰਨਾ ਠੀਕ ਲਿਖਿਆ ਤੇ ਜਾਂਦਿਆਂ ਹੋਇਆਂ ਉਹਨਾਂ ਨੇ ਇੱਕ ਚਿੱਠੀ ਲਾਹੌਰ ਦਰਬਾਰ ਦੇ ਨਾਮ ਤੇ ਲਿਖੀ ਕਿ ਤੇ ਨਾਲੇ ਸਾਰੇ ਹਾਲਾਤਾਂ ਤੋਂ ਜਾਣੂ ਕਰਵਾਉਣ ਦੇ ਲਈ ਉਹ ਚਿੱਠੀ ਲਿਖੀ ਕਿ ਮਹਾਰਾਜਾ ਰਣਜੀਤ ਸਿੰਘ ਪੁੱਜੇ ਚਿੱਠੀ। ਪਰ ਮਾੜੀ ਕਿਸਮਤ ਨੂੰ ਸਿੱਖਾਂ ਦੀ, ਸਿੱਖ ਰਾਜ ਦੀ ਮਾੜੀ ਕਿਸਮਤ ਨੂੰ ਉਹ ਚਿੱਠੀ ਕਿਹਨੂੰ ਮਿਲੀ? ਗੁਲਾਬ ਸਿੰਘ ਡੋਗਰੇ ਨੂੰ। ਗੁਲਾਬ ਸਿੰਘ ਡੋਗਰਾ ਜਿਹੜਾ ਕਿ ਭਾਈ ਜਿਹੜਾ ਕਿ ਸਰਦਾਰ ਹਰੀ ਸਿੰਘ ਨਲੂਏ ਦੇ ਨਾਲ ਵੈਰ ਵਿਰੋਧ ਰੱਖਦਾ ਸੀ, ਕਿਉਂਕਿ ਇੱਕੋ ਇੱਕ ਸਰਦਾਰ ਸੀ ਸਰਦਾਰ ਹਰੀ ਸਿੰਘ ਨਲੂਆ ਜਿਹੜਾ ਡੋਗਰਿਆਂ ਦੇ ਖਿਲਾਫ ਖੁੱਲ੍ਹ ਕੇ ਬੋਲਦਾ ਸੀ ਤੇ ਇਸ ਕਰਕੇ ਹੀ ਜਿੰਨੇ ਵੀ ਡੋਗਰੇ ਸਨ ਤੇ ਉਹ ਸਰਦਾਰ ਹਰੀ ਸਿੰਘ ਨਲੂਏ ਦੇ ਖਿਲਾਫ ਸਨ ਤੇ ਉਹਨਾਂ ਨੇ ਚਿੱਠੀ ਸੀ ਜਿਹੜੀ ਉਹ ਮਹਾਰਾਜਾ ਰਣਜੀਤ ਸਿੰਘ ਤੱਕ ਪਹੁੰਚਣ ਹੀ ਨਹੀਂ ਦਿੱਤੀ। ਤੇ ਇੰਨੇ ਨੂੰ ਕੀ ਹੋਇਆ ਕਿ ਸਰਦਾਰ ਹਰੀ ਸਿੰਘ ਨਲੂਆ ਆਪਦੀਆਂ ਦਸ ਹਜ਼ਾਰ ਫੌਜਾਂ ਲੈ ਕੇ ਜਮਰੌਦ ਦੇ ਕਿਲ੍ਹੇ ਵੱਲ ਨੂੰ ਕੂਚ ਕਰ ਗਿਆ ਤੇ ਉੱਥੇ ਜਾ ਕੇ ਫਿਰ ਘਮਾਸਾਨ ਯੁੱਧ ਹੋਇਆ ਅਫਗਾਨੀਆਂ ਫੌਜਾਂ ਦੇ ਨਾਲ। ਤੇ ਅਫਗਾਨੀ ਫੌਜਾਂ ਇੰਨੀਆਂ ਡਰ ਪੈਦਾ ਹੋਇਆ ਸੀ ਅਫਗਾਨੀ ਫੌਜਾਂ ਦੇ ਵਿੱਚ ਕਿ ਜਦੋਂ ਉੱਥੇ ਜਾ ਕੇ ਸਰਦਾਰ ਹਰੀ ਸਿੰਘ ਨਲੂਏ ਨੇ ਤੇਗ ਵਾਹੀ ਤੇ ਉਹ ਅੱਗੇ ਲੱਗ ਭੱਜ ਤੁਰੇ।
ਫਿਰ ਕੀ ਹੁੰਦਾ ਕਿ ਜਦੋਂ ਉਹ ਫੌਜਾਂ
ਤੇ ਜਦੋਂ ਭੱਜ ਤੁਰੇ ਨਾ, ਅੱਗੇ ਲੱਗ ਕੇ ਭੱਜ ਤੁਰਦੀਆਂ ਤੇ ਸਰਦਾਰ ਨਿਧਾਨ ਸਿੰਘ ਪੰਜ ਹੱਥਾ ਉਹਨਾਂ ਦਾ ਪਿੱਛਾ ਕਰਨ ਦੇ ਲਈ ਅੱਗੇ ਵੱਲ ਨੂੰ ਵਧਦਾ। ਤੇ ਉਸ ਸਮੇਂ ਸਰਦਾਰ ਹਰੀ ਸਿੰਘ ਨਲੂਆ ਨੇ, ਇਤਿਹਾਸਕਾਰ ਇਹ ਲਿਖਦੇ ਆ ਕਿ ਹਰਦਾ ਸਰਦਾਰ ਹਰੀ ਸਿੰਘ ਨਲੂਆ ਨੇ ਉਹਨਾਂ ਨੂੰ ਰੋਕਿਆ ਕਿ ਸਾਡੇ ਲਈ ਇਹਨਾਂ ਦਾ ਪਿੱਛਾ ਕਰਨਾ ਠੀਕ ਨਹੀਂ ਰਹਿਣਾ, ਕਿਉਂਕਿ ਜਿਵੇਂ ਹੀ ਅਸੀਂ ਖੈਬਰ ਦਰੇ ਨੂੰ ਪਾਰ ਕਰਾਂਗੇ ਜਾਂ ਖੈਬਰ ਦਰੇ ਵੱਲ ਨੂੰ ਵਧਾਂਗੇ, ਉਸ ਐਨਵਾਇਰਮੈਂਟ ਤੋਂ, ਉਸ ਵਾਤਾਵਰਨ ਤੋਂ ਅਸੀਂ ਅਣਜਾਣ ਆ ਤੇ ਉਹ ਲੋਕ ਛੁਪ ਕੇ ਸਾਡੇ ਤੇ ਅਫਗਾਨੀ ਕਦੋਂ ਵੀ ਹਮਲਾ ਕਰ ਸਕਦੇ ਆ ਤੇ ਇਸ ਕਰਕੇ ਸਾਡੇ ਲਈ ਉਹਨਾਂ ਦੇ ਪਿੱਛੇ ਜਾਣਾ ਠੀਕ ਨਹੀਂ। ਪਰ ਕਿਹਾ ਜਾਂਦਾ ਹੈ ਕਿ ਨਿਧਾਨ ਸਿੰਘ ਪੰਜ ਹੱਥਾਂ ਨੇ ਉਹਨਾਂ ਦੀ ਗੱਲ ਨਹੀਂ ਮੰਨੀ ਤੇ ਉਹਨਾਂ ਦੇ ਪਿੱਛੇ ਕੂਚ ਕੀਤਾ, ਉਹਨਾਂ ਤੇ ਚੜ੍ਹਾਈ ਕੀਤੀ, ਭੱਜੀਆਂ ਜਾਂਦੀਆਂ ਅਫਗਾਨ ਫੌਜਾਂ ਦੇ ਉੱਤੇ। ਤੇ ਅਗਾਂਹ ਜਦੋਂ ਗਏ ਤੇ ਫਿਰ ਇਹ ਸੋਚ ਕੇ ਫਿਰ ਸਰਦਾਰ ਹਰੀ ਸਿੰਘ ਨਲੂਆ ਵੀ ਉਹਨਾਂ ਨੂੰ ਇਹ ਸੀ ਕਿ ਕਿਤੇ ਜ਼ਿਆਦਾ ਨੁਕਸਾਨ ਨਾ ਹੋ ਜੇ ਸਰਦਾਰ ਨਿਧਾਨ ਸਿੰਘ ਪੰਜ ਹੱਥਾਂ ਦਾ ਵੀ, ਤੇ ਉਹਨਾਂ ਨੇ ਉਹਨਾਂ ਦੇ ਪਿੱਛੇ ਹੀ ਫਿਰ ਕੂਚ ਕਰ ਦਿੱਤਾ ਸਰਦਾਰ ਹਰੀ ਸਿੰਘ ਨਲੂਆ ਨੇ। ਜਦੋਂ ਥੋੜ੍ਹਾ ਜਿਹਾ ਅੱਗੇ ਜਾਂਦੇ ਆ ਤੇ ਉੱਥੇ ਇਉਂ ਹੁੰਦਾ ਕਿ ਜਿਹੜੀਆਂ ਅਫਗਾਨੀ ਫੌਜਾਂ ਉਹ ਲੁੱਕ ਕੇ ਬੈਠੀਆਂ ਹੁੰਦੀਆਂ ਤੇ ਉਹ ਪਿੱਛੋਂ ਵਾਰ ਕਰਦੀਆਂ ਸਰਦਾਰ ਹਰੀ ਸਿੰਘ ਨਲੂਆ ਦੀ ਟੁਕੜੀ ਦੇ ਉੱਤੇ, ਜਿਹੜੀ ਫੌਜੀ ਟੁਕੜੀ ਸਰਦਾਰ ਹਰੀ ਸਿੰਘ ਨਲੂਆ ਦੇ ਕੋਲ ਸੀਗੀ। ਤੇ ਉਹ ਫਿਰ ਉਸ ਸਮੇਂ ਜਾ ਕੇ ਜਿਹੜੀ ਅਠਾਈ ਅਪ੍ਰੈਲ ਨੂੰ ਸਰਦਾਰ ਹਰੀ ਸਿੰਘ ਨਲੂਆ ਦੇ ਕਿਹਾ ਜਾਂਦਾ ਕਿ ਦੋ ਗੋਲੀਆਂ ਵੱਜਦੀਆਂ, ਇੱਕ ਛਾਤੀ 'ਚ ਵੱਜਦੀ ਆ ਤੇ ਇੱਕ ਵੱਖੀ ਦੇ ਵਿੱਚ ਗੋਲੀ ਵੱਜਦੀ ਆ। ਤੇ ਉੱਥੋਂ ਜਿਹੜੀ ਉਹ ਗੋਲੀ ਐਸੀ ਲੱਗੀ ਕਿ ਸਿੱਖ ਰਾਜ ਆ ਜਿਹੜਾ ਡਾਵਾਂ ਡੋਲ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਇੱਕ ਮਹਾਨ ਜਰਨੈਲ ਯੋਧਾ ਉਹ ਇਸ ਦੁਨੀਆ ਨੂੰ ਅਲਵਿਦਾ ਕਹਿਣ ਵਾਲਾ ਸੀ। ਤੇ ਉੱਥੋਂ ਫਿਰ ਕੀ ਹੁੰਦਾ ਕਿ ਸਰਦਾਰ ਹਰੀ ਸਿੰਘ ਨਲੂਆ ਉਵੇਂ ਹੀ ਆਪਦੇ ਘੋੜੇ ਦੇ ਉੱਤੇ ਤੇ ਵਾਪਸ ਜਮਰੌਦ ਦੇ ਕਿਲ੍ਹੇ ਦੇ ਵਿੱਚ ਆ ਜਾਂਦੇ ਆ। ਜਦੋਂ ਆਉਂਦੇ ਆ ਤੇ ਭਾਈ ਮਹਾਂ ਸਿੰਘ ਉਹਨਾਂ ਨੂੰ ਉਹਨਾਂ ਦੇ ਆਪਦੇ ਕਮਰੇ ਦੇ ਵਿੱਚ ਲੈ ਕੇ ਜਾਂਦੇ ਆ। ਤੇ ਇਸ ਤੋਂ ਬਾਅਦ ਇਤਿਹਾਸਕਾਰ ਇਹ ਲਿਖਦੇ ਆ ਕਿ ਪੰਜ ਦਿਨਾਂ ਤੱਕ ਪੰਜ ਦਿਨਾਂ ਤੱਕ ਸਰਦਾਰ ਹਰੀ ਸਿੰਘ ਨਲੂਏ ਬਾਰੇ ਕਿਸੇ ਨੂੰ ਕੁਛ ਨਹੀਂ ਸੀ ਪਤਾ। ਤੇ ਉਹਨਾਂ ਦੇ ਲਈ ਅੰਦਰ, ਕਿਉਂਕਿ ਸ਼ਾਇਦ ਕਈ ਇਤਿਹਾਸਕਾਰ ਲਿਖਦੇ ਆ ਕਿ ਤੀਹ ਅਪ੍ਰੈਲ ਨੂੰ ਸਰਦਾਰ ਹਰੀ ਸਿੰਘ ਨਲੂਆ ਸ਼ਹੀਦ ਹੁੰਦੇ ਆ, ਪਰ ਕਈ ਇਤਿਹਾਸਕਾਰ ਕਹਿੰਦੇ ਆ ਕਿ ਗੋਲੀ ਲੱਗਣ ਤੋਂ ਬਾਅਦ ਜਿਵੇਂ ਹੀ ਉਹ ਜਮਰੌਦ ਦੇ ਕਿਲ੍ਹੇ ਵਿੱਚ ਵਾਪਸ ਪਰਤਦੇ ਆ, ਅਠਾਈ ਅਪ੍ਰੈਲ ਨੂੰ ਹੀ ਉਹਨਾਂ ਦੀ ਜਿਹੜੀ ਸ਼ਹਾਦਤ ਆ ਉਹ ਹੋ ਜਾਂਦੀ ਆ। ਤੇ ਚਲੋ ਉਸ ਤੋਂ ਬਾਅਦ ਕੀ ਹੁੰਦਾ ਕਿ ਸਰਦਾਰ ਹਰੀ ਸਿੰਘ ਨਲੂਆ ਨੇ ਭਾਈ ਮਹਾਂ ਸਿੰਘ ਨੂੰ ਕਿਹਾ ਕਿ ਤੁਸੀਂ ਕਿਸੇ ਤੱਕ ਵੀ ਇਹ ਖਬਰ ਨਹੀਂ ਪਹੁੰਚਣ ਦੇਣੀ ਕਿ ਸਰਦਾਰ ਹਰੀ ਸਿੰਘ ਨਲੂਆ ਜਿਹੜੇ ਉਹ ਸ਼ਹੀਦ ਹੋ ਚੁੱਕੇ ਆ, ਉਹ ਇਸ ਦੁਨੀਆ ਤੇ ਨਹੀਂ ਰਹੇ। ਕਿਉਂਕਿ ਉਹਨਾਂ ਨੂੰ ਇਹ ਡਰ ਸੀ ਕਿ ਹਾਲੇ ਤੱਕ ਹਾਲੇ ਤੱਕ ਲਾਹੌਰ ਦਰਬਾਰ ਵੱਲੋਂ ਕੋਈ ਸਹਾਇਤਾ ਨਹੀਂ ਸੀ ਪਹੁੰਚੀ, ਕੋਈ ਫੌਜਾਂ ਨਹੀਂ ਸੀ ਆਈਆਂ। ਉਹਨਾਂ ਨੂੰ ਇਹ ਸੀ ਕਿ ਜਿੰਨੀ ਕੁ ਇੱਥੇ ਫੌਜ ਆ, ਇਹਨਾਂ ਦਾ ਵੀ ਮਨੋਬਲ ਆ ਜਿਹੜਾ ਟੁੱਟ ਜਾਣਾ ਇਹ ਗੱਲ ਸੁਣ ਕੇ, ਤੇ ਉਧਰੋਂ ਜੇਕਰ ਇਹ ਗੱਲ, ਇਹ ਖਬਰ ਅਫਗਾਨੀਆਂ ਤੱਕ ਪੁੱਜ ਗਈ ਤੇ ਉਹਨਾਂ ਨੇ ਪੰਜ ਮਿੰਟ ਨਹੀਂ ਲਾਉਣੀ ਜਮਰੌਦ ਦੇ ਕਿਲ੍ਹੇ ਤੇ ਚੜ੍ਹਾਈ ਕਰਕੇ ਤੇ ਉਹਨਾਂ ਨੇ ਜਿਹੜਾ ਇਹ ਕਿਲ੍ਹਾ ਆਪਦੇ ਹੱਥ ਵੱਸ ਕਰ ਲੈਣਾ। ਤੇ ਫਿਰ ਕੀ ਹੋਇਆ ਕਿ ਕਹਿੰਦੇ ਨੇ ਕਿ ਜਿਹੜੇ ਉਸ ਕਮਰੇ ਦੇ ਵਿੱਚ ਸਰਦਾਰ ਹਰੀ ਸਿੰਘ ਨਲੂਆ ਨੂੰ ਪਾਇਆ ਗਿਆ ਤੇ ਉੱਥੇ ਰੋਜ਼ਾਨਾ ਸੁਬਾਹ ਸ਼ਾਮ ਉਹਦੇ ਲਈ ਬਣ ਕੇ ਖਾਣਾ ਜਾਂਦਾ ਸੀ। ਖਾਣਾ ਖਾਲੀ ਬਰਤਨ ਸੀਗੇ ਜਿਹੜੇ ਉਹ ਬਾਹਰ ਲਿਆਂਦੇ ਜਾਂਦੇ ਸਨ, ਉਹਨਾਂ ਦੇ ਵਸਤਰ ਆ ਜਿਹੜੇ ਬਾਹਰ ਸੁੱਕਣੇ ਪਾਏ ਜਾਂਦੇ ਸਨ ਧੋ ਕੇ ਨਿਚੋੜ ਕੇ ਅੰਦਰੋਂ ਹੀ। ਤੇ ਕਈ ਇਤਿਹਾਸਕਾਰ ਤਾਂ ਇੱਥੋਂ ਤੱਕ ਵੀ ਲਿਖਦੇ ਆ ਕਿ ਸਰਦਾਰ ਹਰੀ ਸਿੰਘ ਨਲੂਆ ਦੀ ਜਿਹੜੇ ਸਰੀਰ ਸੀਗਾ ਉਸ ਨੂੰ ਕਿਸੇ ਨਾ ਕਿਸੇ ਢੰਗ ਨਾਲ ਘੋੜੇ ਦੇ ਉੱਪਰ ਬਿਠਾ ਕੇ ਬੰਨ੍ਹ ਕੇ ਜਮਰੌਦ ਦੇ ਕਿਲ੍ਹੇ ਦੇ ਉੱਤੋਂ ਦੀ ਗੇੜਾ ਘਤਾਇਆ ਜਾਂਦਾ, ਤਾਂ ਕਿ ਦੁਸ਼ਮਣ ਜਿਹੜੇ ਉਹ ਇਸ ਗੱਲ ਤੋਂ ਡਰੇ ਰਹਿਣ, ਉਹਨਾਂ ਨੂੰ ਇਹ ਪਤਾ ਨਾ ਲੱਗ ਸਕੇ ਕਿ ਸਰਦਾਰ ਹਰੀ ਸਿੰਘ ਨਲੂਆ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹ ਸ਼ਹੀਦ ਹੋ ਚੁੱਕੇ ਹਨ। ਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਫਿਰ ਭਾਈ ਮਹਾਂ ਸਿੰਘ ਲਾਹੌਰ ਦਰਬਾਰ ਦੇ ਨਾਮ ਤੇ ਚਿੱਠੀ ਲਿਖਦੇ ਆ ਤੇ ਇਹ ਚਿੱਠੀ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਮਿਲਦੀ ਆ ਤੇ ਉਹ ਉਸੇ ਸਮੇਂ ਤੇ ਇੱਧਰ ਨੂੰ ਜਮਰੌਦ ਵੱਲ ਨੂੰ ਕੂਚ ਕਰਦੇ ਆ। ਤੇ ਕਿਹਾ ਜਾਂਦਾ ਕਿ ਤਿੰਨ ਮਈ ਨੂੰ ਰੋਹਤਾਸ ਵਿਖੇ ਵਿਖੇ।
ਮਹਾਰਾਜਾ ਰਣਜੀਤ ਸਿੰਘ ਨੂੰ ਸਰਦਾਰ ਹਰੀ ਸਿੰਘ ਨਲੂਆ ਦੀ ਸ਼ਹਾਦਤ ਬਾਰੇ ਪਤਾ ਲੱਗਦਾ ਕਿ ਉਹ ਸ਼ਹੀਦ ਹੋ ਚੁੱਕੇ ਹਨ, ਤੇ ਉਸ ਸਮੇਂ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਭੁੱਬਾਂ ਮਾਰ ਰੋਇਆ, ਕਿਉਂਕਿ ਉਹਨਾਂ ਦੀ ਫੌਜ ਦਾ ਇੱਕ ਮਹਾਨ ਜਰਨੈਲ, ਇੱਕ ਇਸ ਦੁਨੀਆ ਦਾ ਮਹਾਨ ਯੋਧਾ ਇਸ ਦੁਨੀਆ ਤੋਂ ਚਲਾ ਗਿਆ ਸੀ। ਤੇ ਇਹ ਸਭ ਕੁਝ ਮਹਾਰਾਜਾ ਰਣਜੀਤ ਸਿੰਘ ਇਹ ਜਾਣਦੇ ਸਨ ਕਿ ਉਹਨਾਂ ਲਈ ਸਰਦਾਰ ਹਰੀ ਸਿੰਘ ਨਲੂਆ ਕਿੰਨੇ ਕੀਮਤੀ ਸਨ, ਸਿੱਖ ਰਾਜ ਦੇ ਲਈ ਸਰਦਾਰ ਹਰੀ ਸਿੰਘ ਨਲੂਆ ਕਿੰਨੇ ਕੀਮਤੀ ਸਨ। ਤੇ ਔਰ ਕਈ ਇਤਿਹਾਸਕਾਰ ਇੱਥੋਂ ਤੱਕ ਲਿਖਦੇ ਆ ਕਿ ਬਾਅਦ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਇਸ ਗੱਲ ਬਾਰੇ, ਇਸ ਖਬਰ ਬਾਰੇ ਪਤਾ ਲੱਗਾ ਕਿ ਸਰਦਾਰ ਹਰੀ ਸਿੰਘ ਨਲੂਏ ਵੱਲੋਂ ਚਿੱਠੀਆਂ ਲਿਖੀਆਂ ਗਈਆਂ ਸੀ ਲਾਹੌਰ ਦਰਬਾਰ ਨੂੰ ਕਿ ਸਾਨੂੰ ਫੌਜੀ ਮਦਦ ਭੇਜੀ ਜਾਵੇ ਉੱਥੇ ਜਮਰੌਦ ਦੇ ਕਿਲ੍ਹੇ ਦੇ ਵਿੱਚ, ਤੇ ਉਹ ਜਿਹੜੀਆਂ ਚਿੱਠੀਆਂ ਗੁਲਾਬ ਸਿੰਘ ਡੋਗਰੇ ਦੇ ਹੱਥ ਲੱਗੀਆਂ ਤੇ ਉਹਨੇ ਸਾਡੇ ਤੱਕ ਪਹੁੰਚਦੀਆਂ ਨਹੀਂ ਕੀਤੀਆਂ, ਤੇ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਨੇ ਗੜਵੀ ਚਲਾ ਕੇ ਮਾਰੀ ਗੁਲਾਬ ਸਿੰਘ ਡੋਗਰੇ ਵੱਲ ਨੂੰ ਤੇ ਉਹਨੂੰ ਕਿਹਾ ਕਿ ਮੇਰੀਆਂ ਅੱਖਾਂ ਤੋਂ ਦੂਰ ਹੋ ਜਾ। ਤੇ ਇਸ ਤਰ੍ਹਾਂ ਇੱਕ ਦੁਨੀਆ ਦਾ ਮਹਾਨ ਯੋਧਾ ਤੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਤੇ ਪਰ ਉਸ ਯੋਧੇ ਦੀ ਸ਼ਹਾਦਤ ਨੂੰ ਅੱਜ ਵੀ ਲੋਕ, ਪੂਰੀ ਦੁਨੀਆ ਉਸ ਨੂੰ ਜਾਣਦੀ ਆ। ਤੇ ਕਿਹਾ ਜਾਂਦਾ ਹੈ ਕਿ ਜਿਹੜੀਆਂ ਅਫਗਾਨੀ ਔਰਤਾਂ ਸਨ ਨਾ, ਜਦੋਂ ਉਹਨਾਂ ਦੇ ਬੱਚੇ ਜਿੱਦ ਕਰਦੇ ਸਨ, ਜਿਵੇਂ ਆਪਣੇ ਕਹਿ ਦਿੰਦੇ ਆ ਨਾ ਕਿ ਵੀ ਸੌਂ ਜਾ ਵੀ ਸ਼ੇਰ ਆ ਜਾਊਗਾ ਜਾਂ ਕਿਵੇਂ ਵੀ ਹੈ ਨਾ, ਤੇ ਉਸ ਸਮੇਂ ਅਫਗਾਨੀ ਔਰਤਾਂ ਆਪਣੇ ਬੱਚਿਆਂ ਨੂੰ ਇਹ ਕਹਿ ਕੇ ਡਰਾਵਾ ਦਿੰਦੀਆਂ ਸਨ ਕਿ ਟਿਕ ਕੇ ਪੈ ਜਾ, ਨਲਵਾ ਆ ਗਿਆ ਹੈ। ਤੇ ਇਹ ਇਹ ਇੰਨਾ ਖੌਫ ਸੀ ਸਰਦਾਰ ਹਰੀ ਸਿੰਘ ਨਲੂਏ ਦਾ। ਉਹ ਜਿਵੇਂ ਕਿਸੇ ਸ਼ਾਇਰ ਨੇ ਵੀ ਲਿਖਿਆ ਸੀ ਕਿ ਸੌਂ ਜਾ ਕਾਕਾ ਸੌਂ ਜਾ ਬੱਚਾ, ਸਿੰਘਾਂ ਦੇ ਹੱਥ ਬੜੇ ਭਾਰੀ ਨੇ। ਤੇ ਇਹ ਸਾਰੀਆਂ ਗੱਲਾਂ ਸਰਦਾਰ ਹਰੀ ਸਿੰਘ ਨਲੂਏ ਦੀ ਸ਼ਾਨੋ ਸ਼ੌਕਤ ਦੇ ਵਿੱਚ ਹੀ ਕਹੀਆਂ ਗਈਆਂ। ਤੇ ਕਿਵੇਂ ਲੱਗੀ ਇਹ ਵੀਡੀਓ ਤੁਹਾਨੂੰ, ਸਰਦਾਰ ਹਰੀ ਸਿੰਘ ਨਲੂਏ ਦੀ ਇਤਿਹਾਸਕ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ? ਕਿਉਂਕਿ ਇੱਕ ਦਸ ਪੰਦਰਾਂ ਦੀ ਮਿੰਟ ਦੀ ਵੀਡੀਓ ਦੇ ਵਿੱਚ ਇੱਕ ਇੰਨੇ ਵੱਡੇ ਇਤਿਹਾਸ ਨੂੰ, ਇੱਕ ਇੰਨੇ ਵੱਡੇ ਯੁੱਗ ਨੂੰ, ਇੱਕ ਇੰਨੇ ਵੱਡੇ ਮਹਾਨ ਯੋਧੇ ਨੂੰ ਉਹਦੇ ਬਾਰੇ ਗੱਲ ਕਰਨੀ, ਇਹ ਬਹੁਤ ਇੱਕ ਛੋਟੀ ਜਿਹੀ ਗੱਲ ਆ, ਪਰ ਇੱਕ ਛੋਟਾ ਜਿਹਾ ਉਪਰਾਲਾ ਕੀਤਾ। ਤੇ ਪੰਜਾਬੀਓ, ਤੁਸੀਂ ਜਿੱਥੇ ਜਿੱਥੇ ਵੀ ਕਿਤੇ ਵੀ ਦੁਨੀਆ ਦੇ ਜਿਸ ਵੀ ਕੋਨੇ 'ਚ ਬੈਠੇ ਹੋ ਨਾ, ਇਸ ਵੀਡੀਓ ਨੂੰ ਜੇ ਕੋਈ ਬੰਦਾ ਫੇਸਬੁੱਕ ਤੋਂ ਬੈਠਾ ਸੁਣ ਰਿਹਾ ਤੇ ਫੇਸਬੁੱਕ ਤੇ ਸ਼ੇਅਰ ਕਰਿਓ ਜੋ, ਜੇ ਕੋਈ ਬੰਦਾ ਯੂਟਿਊਬ ਤੇ ਬੈਠਾ ਸੁਣ ਰਿਹਾ ਤੇ ਜਿਸ ਵੀ ਮਾਧਿਅਮ ਰਾਹੀਂ ਤੁਸੀਂ ਦੁਨੀਆ ਦੇ ਵੱਖ-ਵੱਖ ਕੋਨਿਆਂ ਤੱਕ ਇਸ ਵੀਡੀਓ ਨੂੰ ਪਹੁੰਚਾ ਸਕਦੇ ਹੋ, ਜ਼ਰੂਰ ਪਹੁੰਚਾਏ ਜੋ, ਕਿਉਂਕਿ ਸਾਨੂੰ ਆਪਣੇ ਇਤਿਹਾਸ ਦੇ ਉੱਤੇ, ਸਾਨੂੰ ਆਪਣੇ ਯੋਧਿਆਂ ਦੇ ਉੱਤੇ ਫਖਰ ਆ, ਮਾਣ ਮਹਿਸੂਸ ਕਰਦੇ ਹਾਂ ਕਿ ਦੁਨੀਆ ਦੇ ਮਹਾਨ ਮਹਾਨ ਮੈਗਜ਼ੀਨਾਂ ਦੇ ਵਿੱਚ, ਰਸਾਲਿਆਂ ਦੇ ਵਿੱਚ ਇਸ ਸਰਦਾਰ ਹਰੀ ਸਿੰਘ ਨਲੂਆ ਮਹਾਨ ਯੋਧੇ ਦੇ ਬਾਰੇ ਛਪਿਆ ਔਰ ਪੂਰੀ ਦੁਨੀਆ ਦੇ ਵਿੱਚ ਇਸ ਯੋਧੇ ਨੇ, ਸਰਦਾਰ ਹਰੀ ਸਿੰਘ ਨਲੂਆ ਨੇ ਆਪਣੀ ਛਾਪ ਛੱਡੀ ਤੇ ਪੂਰੀ ਦੁਨੀਆ ਦਾ ਮਹਾਨ ਜਰਨੈਲ, ਮਹਾਨ ਕਮਾਂਡਰ ਸਾਬਤ ਹੋਇਆ ਸਰਦਾਰ ਹਰੀ ਸਿੰਘ ਨਲੂਆ। ਬਹੁਤ ਬਹੁਤ ਧੰਨਵਾਦ ਵੀਡੀਓ ਨਾਲ ਅੰਤ ਤੱਕ ਜੁੜੇ ਰਹਿਣ ਦੇ ਲਈ।